ਗੁਰੂ ਸਾਹਿਬ ਜੀਓ। ਸੋਰਠਿ ਮਹਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀਅ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ, ਚਬਰ ਛਤਰ ਤਖਤ ਦੇ ਮਾਲਕ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਜ ਦੇ ਅੰਮ੍ਰਿਤ ਵੇਲੇ ਦੇ ਜੋ ਪ੍ਰਕਾਸ਼ਮਾਨ ਹੋ ਕੇ ਪਾਤਸ਼ਾਹ ਜੀ ਨੇ ਹੁਕਮਨਾਮਾ ਸਾਹਿਬ ਬਖਸ਼ੇ ਹਨ। ਸਤਿਗੁਰੂ ਜੀ ਕੇ ਪਾਵਨ ਦਰਬਾਰ Hayward California Guru Granth Sahib foundation ਦੇ, ਜਿਸ ਵਿੱਚ ਸਤਿਗੁਰੂ ਜੀ ਨੇ ਅੱਜ ਦੀ ਜਿਹੜੀ ਜੀਵਨ ਜਾਚ, ਅੱਜ ਦਾ ਹੁਕਮ ਜੋ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਨਿਵਾਜਿਆ ਹੈ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੰਬਰ 629 ਤੋਂ ਲੈ ਕੇ 630 ਤੱਕ, 629 ਤੋਂ 630 ਤੱਕ ਸੁਭਾਏਮਾਨ ਹੈ। ਸੋਰਠ ਰਾਗ ਹੈ ਤੇ ਪੰਜਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਾਚੇ ਦਾ ਅਰਥ ਹੈ ਸਦਾ ਅਟਲ ਰਹਿਣ ਵਾਲਾ, ਸਾਹਿਬ ਦਾ ਅਰਥ ਹੈ ਮਾਲਕ।
ਸਿਉ ਮਨ ਮਾਨਿਆ, ਜਿਹਦੇ ਨਾਲ ਹੁਣ ਮਨ ਮੰਨਣ ਲੱਗ ਪਿਆ ਹੈ, ਜਿਹਦੀ ਗੱਲ ਹੁਣ ਮਨ ਮੰਨਣ ਲੱਗ ਪਿਆ ਹੈ, ਜਿਹਦੇ ਪਿੱਛੇ ਮਨ ਤੁਰ ਪਿਆ ਹੈ। ਹੁਣ ਮਨ ਨੂੰ ਇਹ ਮੰਨਣਾ ਮਨ ਨੇ ਸ਼ੁਰੂ ਕਰ ਦਿੱਤਾ ਹੈ ਕਿ ਪਰਮਾਤਮਾ ਹੈ ਜੋ ਸਦਾ ਅੰਗ ਸੰਗ ਰਹਿ ਰਿਹਾ ਹੈ। ਤੇ ਜਦੋਂ ਇਹ ਅਟਲ ਵਿਸ਼ਵਾਸ ਇਸ ਮਨ ਨੂੰ ਬੈਠਾ ਹੈ ਤੇ ਸਮਝ ਪੈ ਗਈ ਹੈ ਫਿਰ ਇਸ ਮਨ ਨੂੰ, ਹਰ ਸਰਬ ਨਿਰੰਤਰ ਜਾਣਿਆ। ਹੁਣ ਜ਼ਰਰੇ ਜ਼ਰਰੇ ਵਿੱਚ ਉਸ ਮਾਲਕ ਪ੍ਰਭੂ ਨੂੰ ਇੱਕ ਰਸ ਵਸਦਾ ਹੋਇਆ ਮਨੁੱਖ ਵੇਖ ਰਿਹਾ ਹੈ। ਫਿਰ ਇਸ ਮਨ ਨੇ ਇਹ ਪਹਿਚਾਣ ਕਰ ਲਈ ਹੈ ਕਿ ਸਾਰਿਆਂ ਦੇ ਵਿੱਚ ਇੱਕ ਵਾਹਿਗੁਰੂ ਪ੍ਰਭੂ ਪਰਮਾਤਮਾ ਹੈ, ਇੱਕ ਰਸ ਹੈ। ਦੁਨੀਆ ਦੇ ਇੱਕ ਨਿੱਕੇ ਤੋਂ ਨਿੱਕੇ ਪੱਤੇ ਤੋਂ ਲੈ ਕੇ ਵੱਡਿਆਂ ਵੱਡਿਆਂ ਰੁੱਖਾਂ ਤੱਕ, ਇੱਕ ਨਿੱਕੀ ਜਿਹੀ ਕੀੜੀ ਤੋਂ ਲੈ ਕੇ ਹਾਥੀ ਵਰਗੇ ਜਾਨਵਰਾਂ ਤੱਕ, ਸਿਤਾਰੇ, ਚੰਦਰਮਾ, ਸੂਰਜ, ਪ੍ਰਾਕਿਰਤੀ, ਪਾਤਾਲ, ਆਕਾਸ਼, ਹਰ ਚੀਜ਼ ਦੇ ਵਿੱਚ ਉਸ ਨਿਰੰਕਾਰ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਵਾਸਾ ਹੈ। ਹੁਣ ਸਰਬ ਹਰ ਵਕਤ ਸਾਰਿਆਂ ਦੇ ਵਿੱਚ ਨਿਰੰਤਰ ਇੱਕ ਰਸ ਜਾਣਿਆ, ਉਸ ਪਰਮਾਤਮਾ ਵਾਹਿਗੁਰੂ ਨੂੰ ਹੁਣ ਜਾਣਿਆ ਜਾਂਦਾ ਹੈ। ਕਿਉਂਕਿ ਜਦੋਂ ਇਹ ਮਨ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲੈ ਲੈਂਦਾ ਹੈ, ਫਿਰ ਇਸ ਮਨ ਦਾ ਬਦਲਾਵ ਜੀਵਨ ਵਿੱਚ ਆਉਂਦਾ ਹੈ, ਫਿਰ ਇਸ ਮਨ ਦੇ ਸੁਭਾਅ ਦੇ ਵਿੱਚ ਬਦਲਾਵ ਆਉਂਦਾ ਹੈ। ਤੇ ਜਿਹੜੀਆਂ ਜੀਵਨ ਦੇ ਵਿੱਚ ਫਿਰ ਬੇਚੈਨੀਆਂ ਹੁੰਦੀਆਂ ਹਨ, ਬੇਚੈਨੀ ਕਿਉਂ ਹੁੰਦੀ ਹੈ? ਜਦੋਂ ਅਸੀਂ ਕੋਈ ਚੀਜ਼ ਦੀ ਇੱਛਾ ਕਰੀਏ, ਉਹ ਸਾਨੂੰ ਉਸ ਵਕਤ ਨਾ ਮਿਲੇ, ਫਿਰ ਸਾਡਾ ਮਨ ਬੇਚੈਨ ਹੁੰਦਾ ਹੈ, ਫਿਰ ਲੱਭਦਾ ਹੈ ਕਿ ਉਹ ਚੀਜ਼ ਕਿਸੇ ਨਾ ਕਿਸੇ ਤਰੀਕੇ ਨਾਲ ਮਿਲੇ। ਪਰ ਜਦੋਂ ਪਰਮਾਤਮਾ ਵਾਹਿਗੁਰੂ ਜੀ ਦੀ ਗੱਲ ਨੂੰ ਇਹ ਮਨ ਸਵੀਕਾਰ ਕਰਨ ਲੱਗ ਪੈਂਦਾ ਹੈ ਕਿ ਹੁਕਮ 'ਚ ਹੋਣਾ ਹੈ, ਸਮੇਂ ਤੋਂ ਪਹਿਲਾਂ ਕਿਸੇ ਨੂੰ ਨਾ ਕੁਝ ਮਿਲਿਆ ਤੇ ਨਾ ਮਿਲਣਾ ਹੈ, ਉਹਦੀ ਰਜ਼ਾ ਤੇ ਉਹਦੇ ਭਾਣੇ ਦੇ ਵਿੱਚ ਜੋ ਕੁਝ ਤੇਰੇ ਹੁਕਮ ਦੇ ਵਿੱਚ ਪਰਮਾਤਮਾ ਨੇ ਤੈਨੂੰ ਬਖਸ਼ਿਆ ਹੈ, ਉਹ ਤੈਨੂੰ ਮਿਲ ਕੇ ਰਹਿਣਾ ਹੈ। ਤੂੰ ਭਾਵੇਂ ਕਿਤੇ ਵੀ ਬੈਠਾ ਹੋਵੇਂ, ਤੇਰੇ ਰਿਜ਼ਕ ਤੇਰੇ ਘਰ ਵਿੱਚ ਆਪ ਪਰਮਾਤਮਾ ਨੇ ਪਹੁੰਚਾ ਦੇਣਾ ਹੈ। ਪਰ ਤੈਨੂੰ ਇੱਕ ਗੱਲ ਮੰਨਣੀ ਪੈਣੀ ਹੈ, ਮੰਗਣੀ ਪੈਣੀ ਹੈ, ਅਰਦਾਸਾਂ ਕਰਨੀਆਂ ਪੈਣੀਆਂ ਨੇ, ਜੋਦੜੀਆਂ ਕਰਨੀਆਂ ਪੈਣੀਆਂ ਨੇ। ਉਹ ਕਾਹਦੀਆਂ ਨੇ? ਹੇ ਪ੍ਰਮਾਤਮਾ, ਮੇਰਾ ਮਨ ਤੇਰੇ ਚਰਨਾਂ ਦੇ ਵਿੱਚ ਜੁੜ ਜਾਵੇ, ਵਿਕਾਰਾਂ ਤੋਂ ਇਹ ਮਨ ਮੁਨਕਰ ਹੋ ਜਾਵੇ ਤੇ ਪ੍ਰਮਾਤਮਾ ਦੇ ਨਾਲ ਸਾਂਝ ਪਾ ਲਵੇ। ਅੱਜ ਪ੍ਰਮਾਤਮਾ ਤੋਂ ਮੁਨਕਰ ਹੋਇਆ ਏ ਤੇ ਵਿਕਾਰਾਂ ਨਾਲ ਸਾਂਝ ਪਾ ਕੇ ਬੈਠਾ ਏ, ਇਸੇ ਕਰਕੇ ਜੀਵਨ ਵਿੱਚ ਦੁੱਖ ਹੈ, ਤਕਲੀਫ ਹੈ, ਪਰੇਸ਼ਾਨੀਆਂ ਨੇ, ਬੇਚੈਨੀ ਹੈ, ਤੜਫ ਹੈ।
ਪਰ ਜਦੋਂ ਇਹ ਮਨ ਨਿਰੰਕਾਰ ਦੇ ਨਾਲ ਜੁੜ ਗਿਆ, ਫਿਰ ਬੇਚੈਨੀ, ਤੜਫ ਆਦਿਕ ਇਹ ਵਿਕਾਰ ਜੀਵਨ ਦੇ ਵਿੱਚੋਂ ਮਿਟ ਜਾਣਗੇ। ਫਿਰ ਪ੍ਰਾਪਤੀ ਕੀ ਹੋਊਗੀ? ਆਗੈ ਸੁਖ ਮੇਰੇ ਮੀਤਾ। ਫਿਰ ਸਮਝ ਪਵੇਗੀ, ਹੇ ਵਾਹਿਗੁਰੂ ਜੀ, ਤੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰਾ ਜੀਵਨ ਸਦਾ ਸੁਖੀ ਰੱਖੇਗਾ, ਕਿਉਂਕਿ ਜਿਹੜੇ ਮੇਰੇ ਜੀਵਨ ਦੇ ਵਿੱਚ ਦੁੱਖ ਸੀ, ਉਹ ਦੁੱਖ ਇਹ ਸੀ ਕਿ ਮੈਂ ਆਪ ਉਹ ਦੁੱਖ ਆਪ ਸਹੇੜੇ ਸੀ, ਕਿਉਂਕਿ ਮੈਂ ਆਪਣੀ ਮਰਜ਼ੀ ਦੇ ਮੁਤਾਬਕ ਚਾਹੁੰਦਾ ਸੀ ਹਰ ਚੀਜ਼ ਮੈਨੂੰ ਮਿਲੇ। ਪਰ ਹੁਣ ਸਮਝ ਪੈ ਗਈ ਹੈ, ਤੂੰ ਹੀ ਦੇਣੀ ਹੈ, ਤੂੰ ਹੀ ਕਿਰਪਾ ਕਰਨੀ ਹੈ। ਮੇਰਾ ਫਰਜ਼ ਹੈ ਮਿਹਨਤ ਕਰਨਾ, ਇਮਾਨਦਾਰੀ ਨਾਲ ਆਪਣਾ ਕੰਮ ਕਰਨਾ, ਭਾਵੇਂ ਉਹ ਬੰਦਗੀ ਕਰਨੀ ਹੈ, ਭਾਵੇਂ ਸੰਸਾਰੀ ਕਰਮ ਕਰਨਾ ਹੈ, ਭਾਵੇਂ ਮੈਂ ਦੁਕਾਨਦਾਰੀ ਕਰ ਰਿਹਾ, ਭਾਵੇਂ ਕਿੱਤਾ ਕਰ ਰਿਹਾ ਕੋਈ, ਪਰ ਭਾਵੇਂ ਮੈਂ ਧਰਮ ਦੀ ਦੁਨੀਆ ਦੇ ਵਿੱਚ ਵਿਚਰ ਕੇ ਪਾਠ ਕਰ ਰਿਹਾ, ਕੀਰਤਨ ਕਰ ਰਿਹਾ, ਕਥਾ ਕਰ ਰਿਹਾ, ਕੁਝ ਵੀ ਕਰ ਰਿਹਾ, ਇਹ ਸਾਰੇ ਕਰਮ ਮੇਰੇ ਫਰਜ਼ ਬਣਦਾ ਮੈਂ ਇਮਾਨਦਾਰੀ ਨਾਲ ਨਿਭਾਵਾਂ। ਤੂੰ ਮੇਰੇ ਤੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਮੈਨੂੰ ਇਸ ਰਸਤੇ ਤੇ, ਇਸ ਮਾਰਗ ਤੇ ਲੈ ਕੇ ਆਇਆ ਹੈ। ਜਿੱਦਣ ਇਹ ਗੱਲ ਮੈਨੂੰ ਸਮਝ ਪਏਗੀ, ਮੇਰਾ ਜੀਵਨ ਸੁਖੀ ਹੋ ਜਾਵੇਗਾ, ਕਿਉਂਕਿ ਚਿੰਤਾਵਾਂ ਮਿਟ ਜਾਣਗੀਆਂ, ਸਮਝ ਪੈ ਜਾਵੇਗੀ ਆਪ ਹੀ ਹੈ ਉਹ ਪਾਲਣ ਵਾਲਾ, ਆਪ ਹੀ ਹੈ ਉਹ ਜਨਮ ਦੇਣ ਵਾਲਾ, ਆਪ ਹੀ ਹੈ ਉਹ ਮਾਰਨ ਵਾਲਾ। ਫਿਰ ਜੇ ਉਹ ਆਪ ਹੀ ਸਭ ਕੁਝ ਹੈ, ਫਿਰ ਉਹ ਤੋਂ ਦੂਰ ਕਾਹਨੂੰ ਭੱਜੀਏ? ਫਿਰ ਕਿਉਂ ਨਾ ਉਹਦੇ ਨਾਲ ਰਿਸ਼ਤਾ ਜੋੜ ਲਈਏ, ਉਹਦੇ ਨਾਲ ਪਿਆਰ ਪਾ ਲਈਏ, ਤਾਂ ਕਿ ਜੀਵਨ ਸੁਖੀ ਹੋ ਜਾਵੇ। ਆਗੈ ਸੁਖ, ਫਿਰ ਆਉਣ ਵਾਲਾ ਸਮਾਂ ਸਦੀਵੀ ਐਸੇ ਭਗਤ ਦਾ ਸੁੱਖਾਂ ਦਾ ਭਰਪੂਰ ਹੋ ਜਾਂਦਾ ਹੈ। ਮੇਰੇ ਮੀਤਾ, ਮੇਰੇ ਮਿੱਤਰ, ਪਾਛੇ ਆਨੰਦ ਪ੍ਰਭ ਕੀਤਾ। ਤੇ ਜਿਹੜਾ ਸਮਾਂ ਬੀਤ ਜਾਂਦਾ ਹੈ ਜ਼ਿੰਦਗੀ ਦੇ ਵਿੱਚੋਂ, ਫਿਰ ਮਨੁੱਖ ਉਸ ਸਮੇਂ ਨੂੰ ਯਾਦ ਕਰ ਕਰਕੇ ਦੁਖੀ ਤੇ ਪਰੇਸ਼ਾਨ ਨਹੀਂ ਹੁੰਦਾ, ਸਗੋਂ ਉਹਨੂੰ ਵੀ ਪ੍ਰਮਾਤਮਾ ਦੀ ਰਜ਼ਾ ਤੇ ਭਾਣੇ ਵਿੱਚ ਗੁਜ਼ਰਿਆ ਹੋਇਆ ਸਮਾਂ ਜਾਣ ਕੇ ਆਨੰਦ ਤੇ ਖੇੜੇ ਦੇ ਵਿੱਚ ਹੀ ਰਹਿੰਦਾ। ਮਨੁੱਖ ਦੋ ਅਵਸਥਾਵਾਂ ਵਿੱਚ ਜਿਉਂਦਾ ਹੈ, ਜਾਂ ਆਉਣ ਵਾਲੇ ਸੁੱਖਾਂ ਨੂੰ ਸੋਚ ਕੇ ਤੇ ਜਾਂ ਪਿੱਛੇ ਗਏ ਹੋਏ ਦੁੱਖਾਂ ਨੂੰ ਸੋਚ ਕੇ। ਹਰ ਵਕਤ ਪਰੇਸ਼ਾਨੀ, ਅੱਜ ਵਿੱਚ ਨਹੀਂ ਜਿਉਂਦਾ ਹੈ। ਮਨੁੱਖ ਦੀ ਇੱਕ ਸੁਭਾਅ ਹੈ, ਇਹ ਪ੍ਰੈਜ਼ੈਂਟ ਵਿੱਚ ਨਹੀਂ ਜਿਉਂਦਾ, ਜਾਂ ਆਉਣ ਵਾਲੀਆਂ ਚਿੰਤਾਵਾਂ ਤੇ ਪਰੇਸ਼ਾਨੀਆਂ ਦੇ ਵਿੱਚ ਬੈਠਾ ਹੈ, ਅੱਗੇ ਕੀ ਹੋਵੇਗਾ, ਜਾਂ ਪਿੱਛੇ ਜੋ ਲੰਘ ਚੁੱਕਿਆ ਹੈ ਉਸ ਨੂੰ ਲੈ ਕੇ ਤੁਰੇ। ਆਪਾਂ ਕਹਿੰਦੇ ਨਾ ਕਿ ਭੂਤ ਤੁਰੇ ਫਿਰਦੇ ਨੇ। ਸੱਚ ਜਾਣਿਓ, ਜਿਹੜਾ ਮਨੁੱਖ ਪਾਸਟ ਨੂੰ ਫੜ ਕੇ ਬੈਠਾ ਹੈ, ਭੂਤ ਕਾਲ ਨੂੰ ਫੜ ਕੇ ਬੈਠਾ ਹੈ, ਉਹ ਜਿਉਂਦਿਆਂ ਜੀ ਭੂਤ ਵਾਂਗੂ ਘੁੰਮ ਰਿਹਾ। ਇਸ ਕਰਕੇ ਮੇਰੇ ਸਤਿਗੁਰੂ ਗੁਰਦੇਵ ਜੀ ਮਹਾਰਾਜ ਕਹਿੰਦੇ, ਚਿੰਤਾ ਨਾ ਕਰ, ਜੋ ਪਿੱਛੇ ਸਮਾਂ ਲੰਘ ਚੁੱਕਿਆ ਹੈ ਉਹਦੀ ਪਕੜ ਛੱਡ ਦੇ, ਉਹ ਦੁਬਾਰਾ ਨਹੀਂ ਆਉਣਾ, ਤੇ ਜਿਹੜਾ ਆਉਣ ਵਾਲਾ ਹੈ ਉਹਨੂੰ ਫੜ ਕੇ ਰੱਖ, ਉਹਦੀ ਵਿਚਾਰ ਕਰ ਤਾਂ ਕਿ ਉਹ ਵਧੀਆ ਤੇ ਪਿਆਰਾ ਤੇ ਨਿਰਮਲ ਨਿਕਲੇ। ਅੱਜ ਵਿੱਚ ਜੀ, ਅੱਜ ਦੇ ਦਿਨ ਨੂੰ ਜੀ, ਅੱਜ ਦੇ ਦਿਨ ਨੂੰ ਸੈਲੀਬ੍ਰੇਟ ਕਰ, ਇੱਕ ਇੱਕ ਘੜੀ, ਇੱਕ ਇੱਕ ਪਲ ਨੂੰ, ਆਪਣੇ ਸਵਾਸਾਂ ਨੂੰ ਸੈਲੀਬ੍ਰੇਟ ਕਰ। ਕੀ ਪਤਾ ਕਿ ਇਹ ਸਵਾਸ ਦੁਬਾਰਾ ਮਿਲਣੇ ਕਿ ਨਹੀਂ ਮਿਲਣੇ। ਅੱਜ ਦੇ ਵਿੱਚ ਜੀਵੇਂਗਾ ਤੇ ਆਨੰਦ ਤੇ ਖੇੜੇ ਵਿੱਚ ਰਵੇਂਗਾ। ਪਿਛਲੀਆਂ ਚੀਜ਼ਾਂ ਦੀ ਪਕੜ ਛੱਡ ਦੇ। ਤੇ ਸਭ ਕਹਿੰਦੇ ਜਿੱਦਣ ਇਹ ਗੱਲ ਸਮਝ ਤੇ ਸੋਝੀ ਪੈ ਜਾਵੇਗੀ, ਜਿੱਦਣ ਇਸ ਗੱਲ ਦੀ ਵਿਚਾਰ ਜੀਵਨ ਵਿੱਚ ਆ ਜਾਵੇਗੀ, ਉਦਣ ਕੀ ਹੋਵੇਗਾ? ਪਾਛੈ ਆਨੰਦ ਪ੍ਰਭ ਕੀਤਾ, ਤੇ ਜੀਵਨ ਆਨੰਦ ਤੇ ਖੇੜੇ ਦੇ ਵਿੱਚ ਨਿਕਲੂਗਾ। ਹੁਣ ਪਿਛਲੀਆਂ ਚੀਜ਼ਾਂ ਦੇ ਵਿੱਚ ਜੀਵਨ ਨਹੀਂ ਲੁਭਾਇਮਾਨ ਹੋਵੇਗਾ, ਉਹ 'ਚ ਲੁਪਤ ਨਹੀਂ ਹੋਵੇਗਾ, ਵਿਕਾਰਾਂ ਦੀ ਦਲਦਲ ਵਿੱਚ ਨਹੀਂ ਫਸੇਗਾ। ਹੁਣ ਉਹ ਛੱਡ ਦਿੱਤਾ ਹੈ ਜੋ ਸਮਾਂ ਲੰਘ ਗਿਆ ਹੈ, ਹੁਣ ਅੱਜ ਵਿੱਚ ਜੀ ਰਿਹਾ ਹੈ ਤੇ ਸਦਾ ਖੇੜਾ ਤੇ ਆਨੰਦ ਜੀਵਨ ਵਿੱਚ ਰਹੇਗਾ। ਇਸੇ ਨੂੰ ਕਹਿੰਦੇ ਚੜ੍ਹਦੀ ਕਲਾ, ਪੋਜ਼ਿਟਿਵਿਟੀ। ਆਪਣੇ ਜੀਵਨ ਵਿੱਚ ਚੜ੍ਹਦੀ ਕਲਾ ਲੈ ਕੇ ਆਉਣੀ ਹੈ। ਜਿੱਦਣ ਅਸੀਂ ਪੋਜ਼ਿਟਿਵ ਸੋਚਣ ਲੱਗ ਪਏ, ਪੋਜ਼ਿਟਿਵ ਵਿਚਾਰ ਹੋ ਗਏ, ਪੋਜ਼ਿਟਿਵ ਫੀਲਿੰਗ ਹੋ ਗਈ, ਉਦਣ ਜੀਵਨ ਵਿੱਚ ਵਿਕਾਰ ਵੀ ਆਉਣੇ ਬੰਦ ਹੋ ਜਾਣਗੇ, ਜੀਵਨ ਵਿੱਚ ਦੁੱਖ ਵੀ ਆਉਣੇ ਬੰਦ ਹੋ ਜਾਣਗੇ, ਡਿਪਰੈਸ਼ਨ ਵਰਗੀਆਂ ਬਿਮਾਰੀਆਂ ਦਾ ਇਲਾਜ ਲੱਭ ਜਾਵੇਗਾ, ਚਿੰਤਾਵਾਂ ਮਿਟ ਜਾਣਗੀਆਂ, ਪਰੇਸ਼ਾਨੀਆਂ ਮਿਟ ਜਾਣਗੀਆਂ। ਸਭ ਕਹਿੰਦੇ ਪਰਮੇਸ਼ਰ ਬਣਤ ਬਣਾਈ, ਸਮਝ ਪੈ ਗਈ ਹੁਣ। ਹਰ ਇੱਕ ਇੱਕ ਚੀਜ਼ ਉਸ ਪਰਮਾਤਮਾ ਵਾਹਿਗੁਰੂ ਨੇ ਆਪ ਬਣਾਈ ਹੈ। ਫਿਰ ਡੋਲਤ ਕਤਹੂ ਨਾਹੀ, ਜਦ ਹਰ ਚੀਜ਼ ਹੀ ਉਹਨੇ ਬਣਾਈ ਹੈ ਫਿਰ ਮੈਂ ਕਿਉਂ ਡੋਲਾਂ? ਹਰ ਚੀਜ਼ ਹੀ ਜੇ ਉਹਨੇ ਮੇਰੇ ਜੀਵਨ ਦੇ ਵਿੱਚ ਆਪ ਟਿਕਾਈ ਹੈ ਤੇ ਮੈਂ ਫਿਰ ਕਿਉਂ ਡੋਲਾਂ? ਕਿਉਂਕਿ ਡੋਲਣਾ ਨਹੀਂ ਮੈਨੂੰ ਚਾਹੀਦਾ, ਮੈਨੂੰ ਦ੍ਰਿੜਤਾ ਦੇ ਨਾਲ ਸਗੋਂ ਉਹਦਾ ਮੁਕਾਬਲਾ ਕਰਨਾ ਚਾਹੀਦਾ। ਜਿਹੜੇ ਮਨੁੱਖ ਦੁੱਖਾਂ ਦਾ ਮੁਕਾਬਲਾ ਕਰਦੇ ਹਨ, ਉਹੀ ਮਨੁੱਖ ਸੰਸਾਰ ਦੇ ਚੰਗੇ ਵਧੀਆ ਖਿਡਾਰੀ ਬਣਦੇ ਹਨ। ਹੁਣ ਖਿਡਾਰੀ ਜਿਸ ਨੇ ਓਲੰਪਿਕ ਦੇ ਵਿੱਚ ਭੱਜਣਾ ਹੈ, ਜਿੱਤਣਾ ਹੈ, ਉਹਨੇ ਇੱਕ ਦਿਨ ਤੇ ਹੈ ਨਹੀਂ ਕਿ ਅੱਜ ਹੀ ਜਾ ਕੇ ਜਿੱਤ ਗਿਆ। ਕਿਤਨੀ ਮਿਹਨਤ, ਸਰੀਰ ਨੂੰ ਕਿੰਨਾ ਤੋੜਿਆ, ਕਿੰਨੇ ਦਰਦ ਸਹੇ ਨੇ, ਕਿੰਨੇ ਦੁੱਖ ਸਹੇ ਨੇ। ਤੁਸੀਂ ਕਦੀ ਦੌੜਨ ਵਾਲੇ ਮਨੁੱਖ ਨੂੰ ਵੇਖੋ, ਜਦੋਂ ਉਹ ਪਹਿਲੇ ਦਿਨ ਦੌੜਨਾ ਸ਼ੁਰੂ ਕਰਦਾ ਹੈ, ਲੱਤਾਂ ਦੇ ਵਿੱਚ ਖੱਲੀਆਂ ਪੈ ਜਾਂਦੀਆਂ, ਮਨੁੱਖ ਤਕਲੀਫ ਦੇ ਵਿੱਚ ਹੁੰਦਾ ਹੈ। ਪਰ ਉਹ ਦੁੱਖ ਤੋਂ ਅਗਲਾ ਆਨੰਦ ਹੈ, ਉਹ ਦੁੱਖ ਤੋਂ ਅਗਲਾ ਖੇੜਾ ਹੈ। ਉਹ ਦੁੱਖ ਦੀ ਪੀੜਾ ਨੂੰ ਬਰਦਾਸ਼ਤ ਕਰਦਾ ਹੋਇਆ ਜਦੋਂ ਉਹਦੇ ਨਾਲ ਟਕਰਾਉਂਦਾ ਹੋਇਆ ਅੱਗੇ ਲੰਘਦਾ ਹੈ, ਫਿਰ ਇੱਕ ਜਿੱਤ ਦੀ ਖੁਸ਼ੀ ਹੈ, ਇੱਕ ਜਿੱਤ ਦਾ ਆਨੰਦ ਹੈ, ਇੱਕ ਜਿੱਤ ਦਾ ਖੇੜਾ ਹੈ। ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੂ ਨਾਹੀ। ਫਿਰ ਹੁਣ ਡੋਲਣਾ ਜੀਵਨ ਵਿੱਚ ਨਹੀਂ ਰਿਹਾ, ਕਿਉਂਕਿ ਸਮਝ ਪੈ ਗਈ ਹੈ ਹਰ ਚੀਜ਼ ਵਾਹਿਗੁਰੂ ਪ੍ਰਭੂ ਪਰਮਾਤਮਾ ਨੇ ਆਪ ਬਣਾਈ ਹੈ। ਸਭ ਜੀ ਤੇਰੇ ਦਇਆਲਾ, ਜਿਤਨੇ ਵੀ ਜੀਵ ਨੇ, ਹੇ ਦਇਆ ਦੇ ਘਰ ਪ੍ਰਭੂ, ਸਾਰੇ ਜੀਵ ਤੇਰੇ ਹੀ ਪੈਦਾ ਕੀਤੇ ਹੋਏ ਹਨ। ਦਿਆਲੂ ਪ੍ਰਭੂ, ਹਰ ਜੀਵਾਂ ਦੇ ਉੱਪਰ ਤੇਰੀ ਇੱਕ ਤਿੱਖੀ ਨਿਗਾਹ ਹੈ, ਹਰ ਇੱਕ ਨੂੰ ਤੂੰ ਵੇਖ ਰਿਹਾ ਹੈ। ਆਪਣੇ ਭਗਤ ਕਰੇ ਪ੍ਰਤਪਾਲਾ, ਤੇ ਜਿਹੜੇ ਤੇਰੇ ਭਗਤ ਨੇ ਉਹ ਸਦਾ ਹੀ ਤੈਨੂੰ ਹਾਜ਼ਰ ਨਾਜ਼ਰ ਜਾਣਦੇ ਨੇ, ਤੇ ਉਹਨਾਂ ਨੂੰ ਇਹ ਸਮਝ ਪੈ ਗਈ ਹੈ ਕਿ ਤੂੰ ਆਪ ਹੀ ਪ੍ਰਤਿਪਾਲਣਾ ਕਰਨ ਵਾਲਾ ਹੈ, ਤੂੰ ਆਪ ਹੀ ਆਪਣੇ ਭਗਤਾਂ ਦੀ ਪ੍ਰਤਿਪਾਲਦਾ ਹੈ, ਉਹਨਾਂ ਦੀ ਲਾਜ ਰੱਖਦਾ ਹੈ, ਉਹਨਾਂ ਦੀ ਪੈਜ ਰੱਖਦਾ ਹੈ, ਸਦਾ ਉਹਨਾਂ ਦਾ ਆਸਰਾ ਤੇ ਸਹਾਰਾ ਬਣਦਾ ਹੈ। ਅਚਰਜ ਤੇਰੀ ਵਡਿਆਈ। ਜਦੋਂ ਇਹ ਸਮਝ ਪੈ ਗਈ, ਫਿਰ ਇੱਕ ਸਰਪ੍ਰਾਈਜ਼ ਕਰਨ ਵਾਲਾ ਜੀਵਨ ਵਿੱਚ ਬਦਲਾਵ ਆਇਆ, ਅਚਰਜਮਈ ਇੱਕ ਬਦਲਾਵ ਆਇਆ ਹੈ ਤੇ ਸਮਝ ਪੈ ਗਈ ਹੈ ਤੇਰੀਆਂ ਵਡਿਆਈਆਂ ਸਰਪ੍ਰਾਈਜ਼ ਕਰਨ ਵਾਲੀਆਂ ਨੇ, ਪਲਾਂ ਦੇ ਵਿੱਚ ਤੇਰੇ ਕੌਤਕ ਕੁਝ ਦਾ ਕੁਝ ਬਣਾ ਦਿੰਦੇ ਹਨ। ਮੈਂ ਵਿਸਮਾਦ ਹੋ ਜਾਂਦਾ ਹਾਂ ਇਹਨਾਂ ਚੀਜ਼ਾਂ ਨੂੰ ਤੱਕ ਕੇ, ਸਰਪ੍ਰਾਈਜ਼ ਹੋ ਜਾਂਦਾ ਹਾਂ। ਅਚਰਜ ਹੈਰਾਨ ਕਰਨ ਵਾਲੀਆਂ ਤੇਰੀਆਂ ਵਡਿਆਈਆਂ ਨੇ। ਨਿਤ ਨਾਨਕ ਨਾਮ ਧਿਆਈ। ਫਿਰ ਇਹ ਮਨੁੱਖ ਜਦੋਂ ਉਹਨੂੰ ਇਹ ਸਮਝ ਪੈ ਜਾਂਦੀ ਹੈ ਉਹ ਵਾਹਿਗੁਰੂ ਦੀਆਂ ਵਡਿਆਈਆਂ ਬੇਅੰਤ ਨੇ, ਉਹ ਰਹਿਮਤਾਂ ਕਰਦਾ ਰਹਿ ਰਿਹਾ ਹੈ, ਕਿਰਪਾਲੂ ਹੈ, ਬਖਸ਼ਣਹਾਰ ਹੈ, ਉਹ ਹਮੇਸ਼ਾ ਹੀ ਪਿਆਰ ਦੇ ਘਰ ਵਿੱਚ ਵਰਤਦਾ ਹੈ। ਫਿਰ ਸਾਹਿਬ ਕਹਿੰਦੇ ਨਿਤ ਰੋਜ਼ਾਨਾ ਐਸੇ ਵਾਹਿਗੁਰੂ ਦੇ ਹੁਕਮ ਨੂੰ ਧਿਆਇਆ ਕਰ, ਉਹਦੇ ਹੁਕਮ ਵਿੱਚ ਰਿਹਾ ਕਰ। ਇਸੇ ਕਰਕੇ ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਬਾਰ-ਬਾਰ ਇਹ ਗੱਲ ਸਮਝਾਉਂਦੇ ਹਨ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇਸੇ ਕਰਕੇ ਕੀ ਹੈ, ਹੁਕਮੀ ਹੋਵਣ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਆਓ ਅੱਜ ਦੇ ਪਾਵਨ ਬਚਨਾਂ ਨੂੰ ਜੀਵਨ ਵਿੱਚ ਵਸਾਈਏ। ਫੇਸਬੁੱਕ ਦੇ ਉੱਪਰ ਵੀ ਇਹ ਆਪ ਜੀ ਹੁਕਮਨਾਮਾ ਜਾ ਕੇ ਸੁਣ ਸਕਦੇ ਹੋ। ਸਾਡੇ ਗੁਰੂ ਘਰ ਦੇ ਪੇਜ heyward, Gurdwara Sahib heyward ਦੇ ਪੇਜ ਤੇ ਜਾ ਕੇ ਉਹਦੇ ਉੱਪਰ ਵੀ ਪਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਆਸਾ ਕੀ ਵਾਰ ਦੀ ਵਿਚਾਰ ਜੋ 6:15 ਵਜੇ ਲਾਈਵ ਇਹਦੇ ਉੱਪਰ ਪ੍ਰਸਾਰਿਤ ਕੀਤੀ ਜਾਂਦੀ ਹੈ, ਜ਼ਰੂਰ ਸਰਵਣ ਕਰਨੀ ਜੀ ਉਹਦੀ ਵਿਚਾਰ ਵੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।